ਮਨੁੱਖ ਦੇ ਜੀਵਨ ਦੀ, ਬਾਹਰਲੇ ਜੀਵਨ ਦੀ ਗੁਲਾਮੀ ਹੈ, ਕਿਉਂਕਿ ਬਾਹਰਲੇ ਜੀਵਨ ਲਈ, ਤਨ ਲਈ ਖੁਰਾਕ ਵੀ ਤੁਹਾਡੀ ਮਰਜ਼ੀ ਦੀ ਨਹੀਂ, ਕਈ ਵਾਰੀ ਤੁਹਾਨੂੰ ਨਹੀਂ ਮਿਲਦੀ ਤਾਂ ਜਿਹੜੀ ਮਿਲਦੀ ਉਹ ਹੀ ਖਾ ਲਓ। ਕੱਪੜਾ ਵੀ ਤੁਹਾਡੀ ਪਸੰਦ ਦਾ ਨਾ ਹੋਵੇ, ਪਾ ਲਓ। ਸਫ਼ਰ ਵੀ ਤੁਹਾਨੂੰ ਕੋਈ ਜ਼ਰੂਰੀ ਨਹੀਂ ਕਾਰ ਜਾਂ ਹਵਾਈ ਜਹਾਜ਼ ਤੇ ਮਿਲੇ, ਪੈਦਲ ਵੀ ਕਰਨਾ ਪਵੇ ਕਰ ਲਓ, ਬਾਹਰਲਾ ਹੈ। ਪਰ ਇੱਕ ਖਿਆਲ ਕਰਿਓ, ਅੰਦਰ ਦਾ ਜੀਵਨ ਜਿਹੜਾ ਹੈ ਉਹ ਗੁਲਾਮ ਨਹੀਂ, ਬਿਲਕੁਲ ਗੁਲਾਮ ਨਹੀਂ। ਇਸ ਲਈ ਮਨ ਵੀ ਕਿਤੇ ਜਾਣਾ ਹੋਵੇ, ਉਹਨੂੰ ਨਾ ਹਵਾਈ ਜਹਾਜ਼ ਦੀ ਲੋੜ ਹੈ, ਨਾ ਉਹਨੂੰ ਕਾਰ ਦੀ ਲੋੜ ਹੈ, ਪਲਾਂ ਵਿੱਚ ਜਿੱਥੇ ਮਰਜ਼ੀ ਚਲਾ ਜਾਏ। ਅੰਦਰ ਦਾ ਜੀਵਨ ਜਿਹੜਾ ਹੈ, ਉਹ ਗੁਲਾਮ ਨਹੀਂ, ਉਹ ਸਾਡੇ ਵੱਸ ਨਹੀਂ। ਹਾਂ, ਉਹ ਗੁਰੂ ਦੇ ਵੱਸ ਹੋ ਸਕਦਾ ਹੈ ਅੰਦਰ ਦਾ ਜੀਵਨ। ਬਾਹਰਲਾ ਅਸੀਂ ਸਾਰਾ ਕੁਝ ਬਾਹਰ ਬਣਾ ਬੈਠੇ ਹਾਂ। ਉਹਦਾ ਨਤੀਜਾ ਹੈ ਕਿ ਅਸੀਂ ਪ੍ਰਭੂ ਦੇ, ਗੁਰੂ ਦੀ ਗੱਲ ਨਹੀਂ ਸਮਝ ਸਕੇ। ਅਸੀਂ ਸਾਰਾ ਸਿੱਖੀ ਵੀ ਸਾਡੀ ਬਾਹਰ ਦੀ, ਬਾਹਰ ਦਾ ਪਹਿਰਾਵਾ, ਬਾਹਰ ਦਾ ਅਡੰਬਰ ਸਾਰਾ ਅਸੀਂ ਆਪਣੇ ਆਪ ਨੂੰ ਸਜਾਉਣ ਲਈ ਅਪਣਾ ਲਿਆ। ਅੰਦਰ ਝਾਤ ਹੀ ਨਹੀਂ ਮਾਰ ਰਹੇ ਵੀ ਅੰਦਰ ਵੀ ਕੋਈ ਜੀਵਨ ਹੈ। ਤੇ ਸਤਿਗੁਰੂ ਬਾਰ-ਬਾਰ ਇੱਕ ਗੱਲ ਸਮਝਾ ਰਹੇ ਨੇ, ਅੰਦਰ ਦਾ ਜੀਵਨ ਜਿਹੜਾ ਉਹ ਗੁਰੂ ਦੇ ਹਵਾਲੇ ਕਰਨ ਦੀ ਲੋੜ ਹੈ। ਮਨ ਗੁਰੂ ਨੂੰ ਅਰਪਣ ਕਰ। ਤਨ ਕੀ ਕਰੇਗਾ ਅਰਪਣ ਜੇ ਮਨ ਦੇ ਵਿਚਾਰ ਹੀ ਸ਼ੁੱਧ ਨਾ ਹੋਏ? ਹੈਂ? ਮਨ ਨੂੰ ਕੀ ਸੁੱਚਾ ਕਰੇਗਾ ਜੇ ਤਨ ਸੁੱਚਾ ਨਾ ਹੋਇਆ? ਸੂਚੇ ਇਹ ਨਾ ਆਖੀਏ ਬਹਿਣ ਜੋ ਪਿੰਡਾ ਧੋਏ, ਭਾਵ ਉੱਪਰੋਂ। ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਹੁਣ ਮਨ ਤਾਂ ਅਸੀਂ ਵੀ ਨਹੀਂ ਵੇਖਿਆ, ਤੁਸੀਂ ਵੀ ਨਹੀਂ ਵੇਖਿਆ। ਮੈਂ ਬਾਰ-ਬਾਰ ਉੱਥੇ ਆਣਾ ਚਾਹਨਾ, ਕਿਉਂਕਿ ਮਨ ਦੇ ਜਾਂ ਜੀਵਨ ਜਿਹੜਾ ਅੰਦਰ ਜਿਹਨੂੰ ਅਸੀਂ ਸਜਾਣਾ ਹੈ, ਜਿਹਦੀ ਜੀਵਨ ਦੀ ਬਿਧ ਸਿੱਖਣੀ ਹੈ, ਉਹ ਕੇਵਲ ਗੁਰੂ ਕੋਲ ਹੈ। ਉਹ ਸਾਨੂੰ ਨਹੀਂ ਦਿਸਦਾ, ਉਹ ਸਾਡੇ ਵੱਸ ਨਹੀਂ। ਇਸੇ ਲਈ ਗੁਰੂ ਵੀ ਸੂਖਸ਼ਮ ਹੈ, ਸ਼ਬਦ ਗੁਰੂ ਨੂੰ ਨਹੀਂ। ਜੇ ਤੁਸੀਂ ਅੰਦਰ ਝਾਤ ਮਾਰੋ, ਅੰਦਰ ਮਨ ਹੈ, ਅੰਦਰ ਜੀਵਨ ਹੈ, ਤੇ ਉਸ ਜੀਵਨ ਨੂੰ ਉਹ ਅਦਿੱਖ ਹੈ, ਇਸ ਲਈ ਅਦਿੱਖ ਹੀ ਚੀਜ਼ ਉਹਨੂੰ ਕੰਟਰੋਲ ਕਰ ਸਕਦੀ ਹੈ। ਤੇ ਅਦਿੱਖ ਕੀ ਹੈ? ਸ਼ਬਦ ਗੁਰੂ ਦਿਸਦਾ ਨਹੀਂ।
ਜੇ ਅਸੀਂ ਸਰੀਰ ਗੁਰੂ ਆਖਾਂਗੇ, ਦਿਸੇਗਾ? ਮੈਂ ਤੇ ਕਈ ਵਾਰ ਅਰਜ਼ ਕਰਨਾ, ਮੈਂ ਬੋਲ ਰਿਹਾ, ਤੁਸੀਂ ਸੁਣ ਰਹੇ ਹੋ, ਤੁਹਾਡੇ ਮੇਰੇ ਦਰਮਿਆਨ 10 ਫੁੱਟ ਦਾ ਦੂਰੀ ਵੀ ਹੈ, ਪਰ ਰਸਤੇ ਵਿੱਚ ਜਾਂਦੇ ਦੀ ਤੁਹਾਡੇ ਤੱਕ ਪਹੁੰਚ ਰਿਹਾ ਹੈ ਨਾ ਸ਼ਬਦ। ਮੈਂ ਕਿਹਾ ਵੀਡੀਓ ਬਣਾਓ ਇਹਦੀ ਜਾਂਦੇ ਦੀ, ਨਹੀਂ ਬਣੇਗੀ, ਕਿਉਂਕਿ ਸਰੀਰ ਨਹੀਂ ਨਾ, ਸੂਖਸ਼ਮ ਹੈ, ਸਥੂਲ ਨਹੀਂ।